Waheguru ji ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। Waheguru. ਜਦੋਂ ਵੀ ਖਾਲਸਾ ਜੀ ਅਸੀਂ ਤੁਹਾਡੇ ਨਾਲ ਕੋਈ ਵੀ ਹੱਡ ਬੀਤੀ ਸਾਂਝੀ ਕਰਦੇ ਹਾਂ ਅਤੇ ਉਹ ਹੱਡ ਬੀਤੀ ਸਾਡੇ ਗੁਰੂ ਦੁਆਰਾ, ਸ਼ਹੀਦ ਸਿੰਘਾਂ ਦੁਆਰਾ ਦਰਸਾਈ ਹੋਈ, ਕਰਾਮਾਤ ਕੀਤੀ ਹੋਈ ਹੁੰਦੀ ਹੈ, ਤਾਂ ਕਿ ਲੋਕ ਸਾਨੂੰ ਦੱਸਦੇ ਨੇ ਅਤੇ ਅਸੀਂ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਅਤੇ ਜਦੋਂ ਅਸੀਂ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤਾਂ ਅਸੀਂ ਚਾਹੁੰਦੇ ਹਾਂ ਕਿ ਤੁਹਾਡਾ ਬਹੁਤ ਕਿ ਤੁਹਾਡਾ ਵੀ ਵਿਸ਼ਵਾਸ ਆਪਣੇ ਗੁਰੂ 'ਤੇ, ਆਪਣੇ ਪਰਮਾਤਮਾ 'ਤੇ ਵੱਧ ਹੋਵੇ, ਕਿ ਤੁਸੀਂ ਜਦੋਂ ਉਹ ਕਥਾ ਸੁਣੋ ਨਾ, ਤੁਹਾਨੂੰ ਵੀ ਲੱਗੇ ਕਿ ਸਾਡੇ ਵੀ ਜਿਹੜੇ ਪਰਮ ਪਿਤਾ ਪਰਮੇਸ਼ਵਰ ਸਾਡੇ ਗੁਰੂ ਨੇ, ਉਹ ਸਾਡੇ 'ਤੇ ਕਿਵੇਂ ਕਿਰਪਾ ਕਰਦੇ ਨੇ। ਅਤੇ ਖਾਲਸਾ ਜੀ, ਕਈਆਂ ਦਾ ਸੁਣਨ 'ਚ ਇਹ ਆਇਆ ਹੈ ਕਿ ਅਸੀਂ ਹਮੇਸ਼ਾ ਬਾਣੀ ਪੜ੍ਹਦੇ ਹਾਂ, ਬਾਣੀ ਸੁਣਦੇ ਹਾਂ, ਪਰ ਫਿਰ ਵੀ ਸਾਡੇ ਕਈ ਕਾਰਜ ਇਹੋ ਜਿਹੇ ਨੇ ਜੋ ਕਿ ਪੂਰੇ ਨਹੀਂ ਹੋ ਰਹੇ। ਸਾਡੇ ਕੋਈ ਵੀ ਕਾਰਜ ਸਿੱਧ ਨਹੀਂ ਹੋ ਰਹੇ, ਸਾਡੇ ਉਲਟੇ ਹੀ ਹੋ ਰਹੇ ਨੇ। ਖਾਲਸਾ ਜੀ, ਜਦੋਂ ਫਿਰ ਇੱਦਾਂ ਗੱਲਾਂ ਸੁਣੀ ਦੀਆਂ ਨੇ ਨਾ ਖਾਲਸਾ ਜੀ, ਤਾਂ ਕਹਿੰਦੇ ਹਨ ਕਿ ਲੋਕਾਂ ਲੋਕ ਜਿਹੜੇ ਹਨ ਨਾ, ਖੁਦ ਹੀ ਦੱਸ ਦਿੰਦੇ ਨੇ ਅਤੇ ਖੁਦ ਇਹ ਵੀ ਕਹਿ ਦਿੰਦੇ ਨੇ ਕਿ ਰੱਬ ਹੁਣ ਕੀ ਕਰੀਏ, ਕੀ ਕਰੀਏ ਅਸੀਂ, ਜਦ ਸਾਡੀ ਰੱਬ ਸੁਣਦਾ ਹੀ ਨਹੀਂ, ਕਿੱਥੇ ਮੰਨੀਏ, ਕਿੱਦਾਂ ਮੰਨੀਏ। ਵੇਖੋ, ਪਰਮਾਤਮਾ ਨੂੰ ਮਨਾਉਣਾ ਤਾਂ ਬਹੁਤ ਹੀ ਸੌਖਾ ਹੈ। ਸਿਰਫ ਨਿਮਾਣੇ ਨਿਤਾਣੇ ਹੋ ਕੇ ਪਰਮਾਤਮਾ ਦੇ ਅੱਗੇ ਸੀਸ ਝੁਕਾ ਕੇ ਜੇ ਤੁਸੀਂ ਬੇਨਤੀ ਕਰਦੇ ਹੋ ਨਾ, ਤਾਂ ਪਰਮਾਤਮਾ ਤੁਹਾਡੀ ਬਹੁਤ ਛੇਤੀ ਸੁਣ ਲੈਂਦੇ ਨੇ, ਕਿਉਂਕਿ ਗੁਰੂ ਨੂੰ ਮਨਾਉਣਾ ਇੱਕ ਸਿੱਖ ਦੇ ਹੱਥ ਵਿੱਚ ਹੈ। ਜਦੋਂ ਅਸੀਂ ਗੁਰੂ ਨੂੰ ਮਨਾਉਂਦੇ ਹਾਂ ਨਾ, ਤਾਂ ਗੁਰੂ ਬਹੁਤ ਜਲਦੀ ਮੰਨ ਜਾਂਦੇ ਨੇ। ਉਹ ਆਪਣੇ ਪਿਆਰਿਆਂ ਦੀ, ਉਹ ਆਪਣੇ ਪਿਆਰਿਆਂ ਨੂੰ ਕਦੇ ਵੀ ਦੁੱਖ ਤਕਲੀਫ 'ਚ ਨਹੀਂ ਰਹਿਣਾ ਦੇਣਾ ਚਾਹੁੰਦੇ। ਉਹ ਹਮੇਸ਼ਾ ਆਪਣੇ ਪਿਆਰਿਆਂ ਦੀ ਦਿਲੋਂ ਹੋ ਕੇ ਸੁਣਦੇ ਨੇ, ਦਿਲੋਂ ਹੋ ਕੇ ਮੰਨਦੇ ਨੇ। ਉਹ ਕਦੇ ਵੀ ਨਹੀਂ ਚਾਹੁੰਦੇ ਕਿ ਸਾਡਾ ਕੋਈ ਸਿੱਖ, ਸਾਡਾ ਕੋਈ ਪਿਆਰਾ ਦੁਖੀ ਹੋਵੇ। ਇਸ ਕਰਕੇ ਖਾਲਸਾ ਜੀ, ਜਦੋਂ ਵੀ ਕੋਈ ਔਕੜ ਬਣ ਆਵੇ ਨਾ, ਤਾਂ ਆਪਣੇ ਗੁਰੂ ਨੂੰ ਯਾਦ ਕਰਿਆ ਕਰੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਸਭ ਦੇ ਬੱਚਿਆਂ ਨੂੰ ਤੰਦਰੁਸਤੀ, ਭਲਾ, ਤਰੱਕੀਆਂ ਬਖਸ਼ਣ, ਸਭ ਦੇ ਕਾਰਜ ਰਾਸ ਕਰਨ। ਖਾਲਸਾ ਜੀ, ਕਹਿੰਦੇ ਕਿ ਇੱਕ ਭੈਣ ਦੇ ਨਾ ਦੋ ਬੇਟੇ ਸੀ, ਬਹੁਤ ਹੀ ਪਿਆਰੇ। ਬਾਬਾ ਜੀ ਨੇ ਦੋ ਪੁੱਤਰ ਦਿੱਤੇ। ਕਹਿੰਦੇ ਥੋੜ੍ਹੀ ਕੁ ਭੈਣ ਨਾ ਘਰ ਦੇ ਵਿੱਚ ਮਤਲਬ ਥੋੜ੍ਹਾ ਜਿਹਾ ਕਹਿੰਦੇ ਕਿ ਉਹ ਭੈਣ ਨੂੰ ਆਪਣੇ ਦੋਨੇ ਹੀ ਪੁੱਤਰ ਬਹੁਤ ਹੀ ਪਿਆਰੇ ਅਤੇ ਬਹੁਤ ਹੀ ਵਧੀਆ ਤੰਦਰੁਸਤ ਬਾਬਾ ਜੀ ਨੇ ਦਿੱਤੇ, ਕਿਉਂਕਿ ਜੁੜਵਾ ਹੋਏ ਸਨ। ਅਤੇ ਖਾਲਸਾ ਜੀ, ਉਹ ਭੈਣ ਕਹਿੰਦੇ ਕਿ ਜਦੋਂ ਮੇਰੇ ਗਰਭ ਵਿੱਚ ਮੇਰੇ ਬੇਟੇ ਸੀ, ਮੈਨੂੰ ਨਹੀਂ ਪਤਾ ਸੀ ਕਿ ਮੇਰੇ ਗਰਭ 'ਚ ਧੀ ਹੈ ਕਿ ਪੁੱਤ ਹੈ। ਕਹਿੰਦੇ ਮੈਂ ਬਾਬਾ ਜੀ ਦਾ ਨਾਮ ਬਹੁਤ ਧਿਆਉਂਦੀ ਸੀ, ਮੈਂ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਨਾਮ ਬਹੁਤ ਜਪਦੀ ਸੀ। ਮੈਨੂੰ ਨਾਮ ਜਪਣ ਨਾਲ ਇੰਨਾ ਕੁ ਫਾਇਦਾ ਹੋਇਆ, ਇੰਨਾ ਕੁ ਫਾਇਦਾ ਹੋਇਆ ਕਿ ਪਰਮਾਤਮਾ ਨੇ ਮੈਨੂੰ ਦੋ ਪੁੱਤਰਾਂ ਦੀ ਦਾਤ ਬਖਸ਼ੀ। ਕਹਿੰਦੇ ਮੈਂ ਬਹੁਤ ਖੁਸ਼ ਹੋਈ ਕਿ ਰੱਬ ਨੇ ਮੈਨੂੰ ਦੋ ਪੁੱਤਰਾਂ ਦੀ ਦਾਤ ਬਖਸ਼ੀ ਹੈ। ਮੈਂ ਬਹੁਤ ਖੁਸ਼ ਸੀ। ਸਾਡੇ ਘਰ ਦਾ ਮਾਹੌਲ ਵੀ ਬਹੁਤ ਜ਼ਿਆਦਾ ਖੁਸ਼ਨੁਮਾ ਸੀ, ਕਿਉਂਕਿ ਇਕੱਠੇ ਦੋ ਪੁੱਤਰਾਂ ਦੀ ਦਾਤ ਪਰਮਾਤਮਾ ਨੇ ਝੋਲੀ ਪਾਈ ਹੈ। ਵੇਖੋ, ਇਹ ਬਹੁਤ ਵੱਡੀ ਵਧੀਆ ਕਿਸਮਤ ਹੁੰਦੀ ਹੈ ਕਿ ਪਹਿਲੀ ਵਾਰ 'ਚ ਹੀ ਦੋ ਪੁੱਤਰਾਂ ਦੀ ਦਾਤ ਝੋਲੀ ਪਈ ਹੋਵੇ ਅਤੇ ਅਸੀਂ ਵੀ ਬਹੁਤ ਖੁਸ਼ ਹੁੰਦੇ ਹਾਂ। ਹਾਂਜੀ, ਸਾਡੇ ਘਰ ਪੁੱਤਰ ਦਿੱਤੇ ਨੇ ਪਰਮਾਤਮਾ ਨੇ ਨਾ, ਆਪਾਂ ਵੀ ਸ਼ੁਕਰਾਨਾ ਕਰਦੇ ਹਾਂ, ਸ਼ੁਕਰਾਨੇ ਵਜੋਂ ਗੁਰੂ ਨੂੰ ਨਮਸਕਾਰ ਕਰਦੇ ਹਾਂ ਕਿ Waheguru ਸ਼ੁਕਰ ਹੈ ਕਿ ਦੋ ਪੁੱਤਰ ਦਿੱਤੇ। ਉਹ ਭੈਣ ਕਹਿੰਦੀ ਕਿ ਮੇਰੇ ਦੋ ਪੁੱਤਰ ਹੋਏ, ਸਾਡੇ ਘਰ ਦਾ ਮਾਹੌਲ ਬਹੁਤ ਵਧੀਆ ਸੀ, ਸੱਸ ਸਹੁਰਾ ਬਹੁਤ ਖੁਸ਼ ਸੀ, ਮੇਰੇ ਪਤੀ ਵੀ ਬਹੁਤ ਖੁਸ਼ ਸੀ ਵੀ ਸਾਡੇ ਘਰ ਚਲੋ ਪੁੱਤਰਾਂ ਦੀ ਦਾਤ ਬਖਸ਼ੀ ਹੈ ਸਤਿਗੁਰੂ ਨੇ। ਅਤੇ ਪਰ ਕਹਿੰਦੇ ਕਦੇ ਕਦੇ ਮਾਂ ਮੇਰੀ ਸੱਸ ਨੇ ਕਹਿ ਦੇਣਾ ਕਿ ਚਲੋ ਭਾਈ, ਇਹ ਪੁੱਤਰ ਜੋ ਪੁੱਤਰਾਂ ਦੀ ਦਾਤ ਮਿਲੀ ਹੈ ਨਾ, ਇਹ ਸੇ ਸਾਡੇ ਚੰਗੇ ਕਰਮਾਂ ਦੇ ਕਰਕੇ ਹੀ ਮਿਲੀ ਹੈ। ਅਸੀਂ ਸਭ ਅਸੀਂ ਪਰਮਾਤਮਾ ਦਾ ਨਾਮ ਸਾਰੇ ਹੀ ਲੈਂਦੇ ਹਾਂ, ਗੁਰਦੁਆਰਾ ਸਾਹਿਬ ਜਾਂਦੇ ਹਾਂ, ਬਾਣੀ ਦਾ ਜਾਪ ਕਰਦੇ ਹਾਂ। ਅਸੀਂ ਮਤਲਬ ਵੀ ਆਪਣੇ 'ਤੇ ਲੈ ਲੈਣਾ ਕਰਨਾ ਵੀ ਅਸੀਂ ਬਹੁਤ ਪੂਜਾ ਪਾਠ ਕਰਦੇ, ਅਸੀਂ ਬਹੁਤ ਚੰਗੇ ਹਾਂ ਮਤਲਬ। ਕਹਿੰਦੇ ਉਹ ਭੈਣ ਕਹਿੰਦੇ ਚਲੋ ਕੋਈ ਗੱਲ ਨਹੀਂ, ਕਿਸੇ ਦੇ ਵੀ ਪੈਰਾਂ ਪਿੱਛੇ ਮਿਲੀ, ਪਰ ਮੈਨੂੰ ਪੁੱਤਰਾਂ ਦੀ ਦਾਤ ਮਿਲੀ ਹੈ, ਮੈਂ ਬਹੁਤ ਖੁਸ਼ ਸੀ ਕਹਿੰਦੇ, ਹੈ ਨਾ। ਅਤੇ ਕਹਿੰਦੇ ਕਿ ਅਸੀਂ ਪ੍ਰੋਗਰਾਮ ਰੱਖਿਆ ਸੀਗਾ ਘਰ ਵੀ ਚਲੋ ਸਵਾ ਮਹੀਨੇ ਦੇ ਮੇਰੇ ਬੇਟੇ ਹੋ ਜਾਣਗੇ ਅਤੇ ਉਸ ਤੋਂ ਬਾਅਦ ਦੋ ਕੁ ਮਹੀਨਿਆਂ ਬਾਅਦ ਅਸੀਂ ਕਹਿੰਦੇ ਕਿ ਪ੍ਰੋਗਰਾਮ ਕਰਨਾ ਸੀ ਲੋਹੜੀ ਦਾ, ਅਤੇ ਅਸੀਂ ਬਹੁਤ ਖੁਸ਼ ਸੀ। ਕਹਿੰਦੇ ਅਸੀਂ ਪੂਰੇ ਇੰਤਜ਼ਾਮ ਕੀਤੇ ਸੀ, ਸਾਰੇ ਰਿਸ਼ਤੇਦਾਰ, ਸਾਰੇ ਸਾਕ ਸੰਬੰਧੀ ਬੁਲਾਏ ਅਸੀਂ ਪ੍ਰੋਗਰਾਮ ਕਰਨ ਲਈ। ਘਰ ਦੇ ਵਿੱਚ ਬਹੁਤ ਵਧੀਆ ਸੀ, ਸਾਰਿਆਂ ਦਾ ਹੀ ਵੀ ਬਹੁਤ ਖੁਸ਼ ਸੀ ਵੀ ਹਾਂ ਘਰ ਵਿੱਚ ਪੁੱਤਰ ਆਏ ਨੇ। ਸੱਸ ਸਹੁਰਾ ਨਨਾਣ ਸਾਰੇ ਹੀ ਬਹੁਤ ਖੁਸ਼ ਸੀ। ਚਲੋ ਲੱਡੂ ਵੰਡਣੇ ਸੀ ਅਤੇ ਨਾਲੇ ਜਨਵਰੀ ਦਾ ਮਹੀਨਾ ਸੀ ਅਤੇ ਲੋਹੜੀ ਵੀ ਪਾਉਣੀ ਸੀ ਵੀ ਚਲੋ ਪਾਵਾਂਗੇ ਲੋਹੜੀ। ਬਹੁਤ ਖੁਸ਼ ਸੀ। ਕਹਿੰਦੇ ਅਚਾਨਕ ਕਹਿੰਦੇ ਮੇਰੇ ਨਾ ਇੱਕ ਛੋਟੇ ਬੇਟੇ ਦੀ ਤਬੀਅਤ ਖਰਾਬ ਹੋ ਗਈ। ਸਾਡੇ ਘਰ ਨਾ ਕਹਿੰਦੇ ਕਿ ਪੜੋਸ ਤੋਂ ਇੱਕ ਆਂਟੀ ਆਏ ਅਤੇ ਉਹਨਾਂ ਨੇ ਮਤਲਬ ਦੇਖਿਆ, ਉਸ ਤੋਂ ਬਾਅਦ ਕਹਿੰਦੇ ਕਿ ਮਿਲਣ ਆਏ ਸੀ। ਕਹਿੰਦੇ ਥੋੜ੍ਹੀ ਕੁ ਦੇਰ ਬਾਅਦ ਨਾ ਮੇਰੇ ਬੇਟੇ ਦੀ ਤਬੀਅਤ ਖਰਾਬ ਹੋਣੀ ਸ਼ੁਰੂ ਹੋ ਗਈ। ਕਹਿੰਦੇ ਉਹਨੂੰ ਫੀਵਰ ਹੋ ਗਿਆ, ਬੁਖਾਰ ਹੋ ਗਿਆ। ਕਹਿੰਦੇ ਕਹਿੰਦੇ ਕਿ ਚਲੋ ਇੱਕ ਬੇਟਾ ਮੇਰਾ ਪਾਲਣੇ 'ਚ ਸੀਗਾ ਅਤੇ ਦੂਜਾ ਬੇਟਾ ਮੇਰਾ ਮਤਲਬ ਮੰਮੀ ਨੂੰ ਫੜਾਇਆ ਹੋਇਆ ਸੀ ਵੀ ਚਲੋ ਗੋਦੀ ਚੁੱਕਿਆ ਹੋਇਆ ਸੀ, ਅਤੇ ਉਹ ਅਚਾਨਕ ਉਹ ਆਂਟੀ ਉੱਪਰ ਹੀ ਆ ਗਈ। ਕਹਿੰਦੇ ਬੱਚਾ ਨਾ ਬੋਤਲ ਨਾਲ ਦੁੱਧ ਪੀ ਰਿਹਾ ਸੀ। ਅਤੇ ਕਹਿੰਦੇ ਕਿ ਜਦੋਂ ਉਹ ਆਂਟੀ ਆਈ ਨਾ, ਉਸ ਤੋਂ ਬਾਅਦ ਕਹਿੰਦੇ ਕਿ ਉਹ ਬੇਟੇ ਨੇ ਨਾ ਰੋਣਾ ਸ਼ੁਰੂ ਕਰਤਾ ਉਸ ਤੋਂ ਉਹਨਾਂ ਦੇ ਜਾਣ ਤੋਂ ਬਾਅਦ। ਕਹਿੰਦੇ ਉਹਨਾਂ ਸਾਹਮਣੇ ਉਹਨੇ ਬੋਤਲ 'ਚ ਦੁੱਧ ਪੀਤਾ। ਚਲੋ ਨਜ਼ਰ ਹੋ ਜਾਂਦੀ ਹੈ, ਪਰ ਕਹਿੰਦੇ ਵਹਿਮ ਵੀ ਬਹੁਤ ਵੱਧ ਜਾਂਦੇ ਹਨ ਜਦੋਂ ਆਪਣਾ ਕੋਈ ਜਦੋਂ ਆਪਣੇ ਬੱਚੇ ਕੋਈ ਕਿਸੇ ਦੇ ਆਉਣ ਨਾਲ ਰੋਂਦਾ ਹੈ ਜਾਂ ਕੁਛ ਹੁੰਦਾ ਹੈ, ਮਾਂ ਬਾਪ ਨੂੰ ਬਹੁਤ ਦੁੱਖ ਲੱਗਦਾ ਹੈ। ਕਹਿੰਦੇ ਕਿ ਉਸ ਤੋਂ ਬਾਅਦ ਸਾਡੇ ਛੋਟੇ ਨੇ ਬਹੁਤ ਜ਼ਿਆਦਾ ਰੋਣਾ ਸ਼ੁਰੂ ਕਰ ਦਿੱਤਾ, ਚੁੱਪ ਹੀ ਨਾ ਹੋਵੇ, ਬੜਾ ਉਹਨੂੰ ਚੁੱਕੀਏ ਵੀ। ਕਹਿੰਦੇ ਫਿਰ ਅਸੀਂ ਸੋਚਿਆ ਕਿ ਕਿਉਂ ਨਾ ਇਹਨੂੰ ਡਾਕਟਰ ਕੋਲ ਲੈ ਜਾਈਏ। ਕਹਿੰਦੇ ਅਸੀਂ ਚਲੋ ਮੈਂ ਤਾਂ ਇਹੋ ਜਿਹੀ ਹਾਲਤ 'ਚ ਨਹੀਂ ਸੀਗੀ ਕਿ ਬੇਟੇ ਨੂੰ ਮੈਂ ਲੈ ਕੇ ਜਾਵਾਂ। ਕਹਿੰਦੇ ਮੈਂ ਇੱਕ ਨੂੰ ਸੰਭਾਲਣਾ ਸੀ, ਦੂਜੇ ਨੂੰ ਵੀ। ਕਹਿੰਦੇ ਫਿਰ ਮੇਰੀ ਮੰਮੀ, ਮਤਲਬ ਮੇਰੀ ਸਾਸੂ ਮਾਂ ਵੀ, ਉਹ ਮੇਰੇ ਮਤਲਬ ਬੇਟੇ ਨੂੰ ਡਾਕਟਰ ਕੋਲ ਲੈ ਗਏ। ਕਹਿੰਦੇ ਡਾਕਟਰ ਨੇ ਚੈੱਕ ਕੀਤਾ, ਪੇਟ 'ਚ ਹਲਕੀ ਫੁਲਕੀ ਦਰਦ ਸੀ। ਚਲੋ ਉਹਨਾਂ ਨੇ ਮੈਡੀਸਨ ਦੇ ਦਿੱਤੀ। ਮੈਡੀਸਨ ਲੈ ਕੇ ਕਹਿੰਦੇ ਫਿਰ ਵੀ ਅਸੀਂ ਮੰਮੀ ਘਰ ਆ ਗਏ। ਕਹਿੰਦੇ ਵੀ ਫਿਰ ਬੇਟੇ ਨੂੰ ਥੋੜ੍ਹਾ ਜਿਹਾ ਆਰਾਮ ਰਹਿਣਾ, ਉਹਨੇ ਰੋਂਦਾ ਹੀ ਰਹਿਣਾ, ਥੋੜ੍ਹੇ ਕੁ ਚਿਰ ਬਾਅਦ ਫਿਰ ਰੋਈ ਜਾਣਾ। ਕਹਿੰਦੇ ਵੇਖੋ, ਘਰ ਦੇ ਵਿੱਚ ਸਾਡੇ ਸ਼ਹੀਦ ਸਿੰਘਾਂ ਦੀ ਸਰੂਪ ਲੱਗਿਆ ਹੈ, ਸ਼ਹੀਦ ਸਿੰਘਾਂ ਦਾ ਜਲ ਪਿਆ ਹੈ, ਜੋਤ ਜਗਦੀ ਹੈ, ਪਰ ਕਿਸੇ ਨੇ ਦਿਮਾਗ ਨਾਲ ਇਹ ਵੀ ਨਹੀਂ ਕੰਮ ਕੀਤਾ ਕਿ ਚਲੋ ਬੱਚੇ ਨੂੰ ਜੋਤ 'ਚ ਘਿਓ ਲੈ ਕੇ ਲਾ ਦਿੱਤਾ ਜਾਵੇ, ਕੀ ਪਤਾ ਵੈਸੇ ਹੀ ਸਭ ਕੁਛ ਠੀਕ ਹੋ ਜਾਵੇ। ਕਹਿੰਦੇ ਪਰ ਇੰਨਾ ਕਿਸੇ ਦਾ ਦਿਮਾਗ ਕੰਮ ਨਾ ਕੀਤਾ। ਕਹਿੰਦੇ ਫਿਰ ਸਾਡੀ ਭੂਆ ਜੀ ਆਏ ਅਤੇ ਕਹਿੰਦੇ ਕਿ ਅਸੀਂ ਮਤਲਬ ਇੱਦਾਂ ਹੀ ਬੈਠੇ ਸੀ, ਗੱਲਾਂ ਕਰ ਰਹੇ ਸੀ ਕਿ ਫਲਾਣੀ ਆਈ ਸੀ ਅਤੇ ਇੱਦਾਂ ਹੋ ਗਿਆ। ਚਲੋ ਅਸੀਂ ਕਿਸੇ ਨੂੰ ਬੁਰਾ ਨਹੀਂ ਕਹਿੰਦੇ ਵੀ ਇੱਦਾਂ ਉਹਨਾਂ ਦੇ ਕਰਕੇ ਹੋਇਆ ਏ, ਕੀ ਪਤਾ ਨਹੀਂ ਬੱਚੇ ਨੂੰ ਵੈਸੇ ਹੀ ਨਜ਼ਰ ਜਿਹੀ ਹੋ ਜਾਂਦੀ, ਚਲੋ ਆਪਣੀ ਹੋ ਸਕਦੀ ਹੈ, ਕਿਸੇ ਦੀ ਵੀ ਹੋ ਸਕਦੀ ਹੈ। ਬੱਚਾ ਜਦੋਂ ਹੱਸਦਾ ਹੈ ਸੋਹਣਾ ਲੱਗਦਾ ਹੈ, ਹਰ ਇੱਕ ਮਾਂ ਬਾਪ ਨੂੰ ਸੋਹਣਾ ਲੱਗਦਾ ਹੈ, ਅਤੇ ਜਦੋਂ ਕੋਈ ਦੂਸਰਾ ਵੀ ਦੇਖਦਾ ਉਹਨੂੰ ਵੀ ਸੋਹਣਾ ਲੱਗਦਾ ਹੈ, ਚਲੋ ਹੋ ਜਾਂਦਾ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਕਿਸੇ ਨੂੰ ਬੁਰਾ ਕਹੋ ਕਿ ਕਿਸੇ ਨੇ ਇੱਦਾਂ ਵੀ ਨਜ਼ਰ ਬਾਰੇ। ਕਹਿੰਦੇ ਕਿ ਇੱਦਾਂ ਚਲੋ ਨਹੀਂ ਅਸੀਂ ਸੋਚਿਆ, ਪਰ ਕਹਿੰਦੇ ਸਾਡੇ ਭੂਆ ਜੀ ਆਏ, ਉਹ ਕਹਿੰਦੇ ਬੱਚਾ ਰੋਈ ਜਾ ਰਿਹਾ ਹੈ। ਕਹਿੰਦੇ ਦਵਾਈ ਦਿੱਤੀ ਉਹਨਾਂ ਨੇ, ਪੇਟ ਥੋੜ੍ਹਾ ਜਿਹਾ ਹਲਕਾ ਫੁਲਕਾ ਮਲਿਆ ਵੀ ਜਿੱਦਾਂ ਮਤਲਬ ਚਲੋ ਬੱਚੇ ਨੂੰ ਪੁੱਠਾ ਕਰਕੇ ਪਾਉਂਦੇ ਨੇ। ਕਹਿੰਦੇ ਟੋਟਕੇ ਜਿਹੇ ਐਵੇਂ ਕੀਤੀ, ਚਲੋ ਬੱਚਾ ਥੋੜ੍ਹਾ ਜਿਹਾ ਰਿਲੈਕਸ ਜਿਹਾ ਫੀਲ ਕਰਨ ਲੱਗ ਗਿਆ। ਕਹਿੰਦੇ ਭੂਆ ਜੀ ਇਸ਼ਨਾਨ ਕਰਕੇ ਪਾਠ ਕਰਕੇ ਆਏ ਸੀ ਅਤੇ ਭੂਆ ਜੀ ਨੇ ਫਿਰ ਕਹਿੰਦੇ ਕਿ ਜੋਤ 'ਚੋਂ ਘਿਓ ਲੈ ਕੇ ਅਤੇ ਬੱਚੇ ਦੇ ਸਰੀਰ 'ਤੇ ਮਲਿਆ। ਕਹਿੰਦੇ ਉਸ ਦਿਨ ਤੋਂ ਬਾਅਦ ਬੱਚਾ ਐਨ ਠੀਕ ਹੋ ਗਿਆ। ਪਹਿਲਾਂ ਇੰਝ ਲੱਗਦਾ ਸੀ ਬੱਚੇ ਨੂੰ ਕਿੰਨੀ ਕੁ ਤਕਲੀਫ ਹੈ, ਬੱਚਾ ਬਹੁਤ ਹੀ ਰੋਈ ਜਾ ਰਿਹਾ ਸੀ, ਨਜ਼ਰ ਜਿਹੀ ਟਾਈਪ ਹੋ ਗਿਆ ਸੀ ਕੁਛ। ਫਿਰ ਕਹਿੰਦੇ ਕਿ ਚਲੋ ਅਸੀਂ ਮਤਲਬ ਦੋਨਾਂ ਬੱਚਿਆਂ ਨੂੰ ਮਤਲਬ ਠੀਕ ਹੋ ਗਿਆ ਬੱਚਾ ਸਾਡਾ। ਦੇਖੋ ਵੀ ਕਈ ਵੇਲੇ ਨਾ ਆਪਾਂ ਸੋਚਦੇ ਹਾਂ ਵੀ ਸਿਰਫ ਡਾਕਟਰ ਹੀ ਹੈ ਜਿਸ ਕੋਲ ਬਿਮਾਰੀ ਦਾ ਇਲਾਜ ਹੈ। ਘਰ ਵਿੱਚ ਐਡੇ ਮਹਾਂਪੁਰਖਾਂ ਦੀਆਂ ਸਰੂਪ ਪਏ ਹੁੰਦੇ ਨੇ, ਸ਼ਹੀਦੀ ਸਰੂਪ ਪਏ ਹੁੰਦੇ ਨੇ, ਜੋਤ ਪਈ ਹੁੰਦੀ ਹੈ, ਅਤੇ ਉਹਦਾ ਕਈ ਵੇਲੇ ਘਿਓ ਲਾਉਣ ਨਾਲ ਵੀ ਚਮਤਕਾਰ ਹੋ ਜਾਂਦਾ ਹੈ। ਅਤੇ ਬੱਚੇ ਦੀ ਤਰ੍ਹਾਂ ਬਹੁਤ ਛੇਤੀ ਸੁਣਦੇ ਹਨ, ਜੇ ਸੱਚੇ ਹੁੰਦੇ ਹਨ, ਉਹਨਾਂ ਦੀ ਵੀ ਪਰਮਾਤਮਾ ਬਹੁਤ ਛੇਤੀ ਸੁਣਦੇ ਹਨ। ਤੁਹਾਨੂੰ ਵੀ ਜੇ ਕੋਈ ਦੁੱਖ ਤਕਲੀਫ ਹੋਵੇ, ਜੇ ਤੁਸੀਂ ਸ਼ਹੀਦਾਂ ਦੀ ਜੋਤ ਜਗਾਉਂਦੇ ਹੋ ਨਾ ਘਰੇ, ਅਤੇ ਜੇ ਕਦੇ ਕਿਤੇ ਵੀ ਥਾਂ 'ਤੇ ਦਰਦ ਹੁੰਦਾ ਹੋਵੇ ਨਾ, ਉਹ ਸ਼ਹੀਦੀ ਦੇਗ ਵਾਲਾ ਘਿਓ ਥੋੜ੍ਹਾ ਜਿਹਾ ਤੁਸੀਂ ਉਸ ਅੰਗ 'ਤੇ ਲਗਾ ਲੈਣਾ, ਵੇਖਣਾ ਤੁਹਾਨੂੰ ਕਿੰਨਾ ਫਰਕ ਪਵੇਗਾ। ਪਰ ਹਾਂ, ਇੱਕ ਗੱਲ ਹੈ ਕਿ ਉਹ ਜਿਹੜਾ ਸ਼ਹੀਦੀ ਦੇਗ ਵਾਲਾ ਘਿਓ ਤੁਸੀਂ ਸ਼ਹੀਦਾਂ ਦੇ ਗੁਰਦੁਆਰਾ ਸਾਹਿਬ 'ਚੋਂ ਜੋਤ 'ਚੋਂ ਲੈ ਕੇ ਆਏ ਹੋਵੋ, ਥੋੜ੍ਹਾ ਜਿਹਾ, ਜ਼ਿਆਦਾ ਨਹੀਂ ਵੀ ਥੋੜ੍ਹਾ ਜਿਹਾ ਲੈ ਕੇ ਆਏ ਹੋਵੋ, ਉਹਦੇ ਵਿੱਚ ਹੋਰ ਘਰੇ ਆ ਕੇ ਥੋੜ੍ਹਾ ਜਿਹਾ ਮਿਕਸ ਕਰ ਲਓ, ਉਹ ਫਿਰ ਉਸੇ ਤਰ੍ਹਾਂ ਹੋ ਜਾਂਦੀ ਹੈ ਕਿ ਸਾਡੇ ਗੁਰੂ ਦੀ ਉਹਦੇ ਵਿੱਚ ਸ਼ਕਤੀ ਆ ਜਾਂਦੀ ਹੈ ਜਿਵੇਂ। ਅਤੇ ਜਦੋਂ ਸਰੂਪ ਅੱਗੇ ਘਿਓ ਪਿਆ ਰਹਿੰਦਾ ਹੈ ਅਤੇ ਪਰਮਾਤਮਾ ਦੇ ਕੋਲ ਜਿਹੜੀ ਚੀਜ਼ ਰਹਿੰਦੀ ਹੋਈ ਉਹ ਵੀ ਪਵਿੱਤਰ ਹੋ ਜਾਂਦੀ ਹੈ। ਪਰਮਾਤਮਾ ਦੇ ਨੇੜੇ ਰਹਿਣ ਵਾਲਾ ਹਰ ਰੁੱਖ, ਹਰ ਬੀਜ ਪਵਿੱਤਰ ਹੋ ਜਾਂਦਾ ਹੈ, ਕਿਉਂਕਿ ਪਰਮਾਤਮਾ ਤਾਂ ਸਭ ਦੀ ਸੁਣਦੇ ਹਨ, ਸਭ ਜਾਣੀ ਜਾਣ ਹਨ। ਅਤੇ ਉਹ ਬੱਚੇ ਦਾ ਕਹਿੰਦੇ ਵਹਿਮ ਸੀ ਸਾਨੂੰ ਵੀ ਕਿਸੇ ਨੇ ਕੁਛ ਕਰਤਾ ਜਾਂ ਕੋਈ ਨਜ਼ਰ ਲੱਗ ਗਈ ਹੈ, ਅਤੇ ਬੱਚਾ ਬਿਲਕੁਲ ਠੀਕ ਹੋ ਗਿਆ। ਫਿਰ ਭੈਣ ਕਹਿੰਦੇ ਸਾਡੇ ਘਰ ਅਗਲੇ ਦਿਨ ਤੋਂ ਪ੍ਰੋਗਰਾਮ ਸੀ, ਅਤੇ ਕਹਿੰਦੇ ਕਿ ਚਲੋ ਪ੍ਰੋਗਰਾਮ ਦੀ ਵੀ ਗੱਲ ਹੋਈ, ਅਤੇ ਕਹਿੰਦੇ ਕਿ ਹੁਣ ਮਤਲਬ ਘਰ 'ਚ ਕਾਫੀ ਜ਼ਿਆਦਾ ਪ੍ਰਾਹੁਣੇ ਆਏ। ਕਹਿੰਦੇ ਅਸੀਂ ਚਲੋ ਪਾਠ ਵੀ ਕਰਵਾਇਆ ਘਰੇ, ਅਤੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸਰੂਪ ਅੱਗੇ ਜੋਤ ਜਗਾਈ ਅਤੇ ਦੇਗ ਬਣਵਾਈ ਅਸੀਂ ਬੱਚਿਆਂ ਦੇ ਨਾਮ ਦੀ, ਕਿ ਚਲੋ ਬੱਚਿਆਂ ਦੀ ਤੰਦਰੁਸਤੀ ਰਹੇ ਪਰਮਾਤਮਾ। ਅਤੇ ਕਹਿੰਦੇ ਫਿਰ ਹੁਣ ਅਸੀਂ ਇਹ ਸੁੱਖਣਾ ਲਾਹੁਣ ਗੁਰਦੁਆਰਾ ਸਾਹਿਬ ਵੀ ਜਾਣਾ ਸੀ, ਹਰਿਮੰਦਰ ਸਾਹਿਬ ਅਸੀਂ ਜਾਣਾ ਸੀ। ਥੋੜ੍ਹੇ ਦਿਨਾਂ ਬਾਅਦ ਕਹਿੰਦੇ ਕਿ ਮੇਰੇ ਨਾ ਪਤੀ ਦੀ ਅਚਾਨਕ ਤਬੀਅਤ ਖਰਾਬ ਹੋਣ ਲੱਗ ਗਈ। ਕਹਿੰਦੇ ਵੀ ਮੈਂ ਬਹੁਤ ਹੀ ਟੈਨਸ਼ਨ 'ਚ ਆ ਗਈ ਵੀ ਪਰਮਾਤਮਾ ਇਹ ਕੀ ਹੋ ਰਿਹਾ ਹੈ ਕਿ ਕਦੀ ਕੁਛ ਅਤੇ ਕਦੀ ਕੁਛ ਹੋਈ ਜਾ ਰਿਹਾ ਹੈ। ਕਹਿੰਦੇ ਕਿ ਉਹ ਵੀ ਬਹੁਤ ਜ਼ਿਆਦਾ ਬਿਮਾਰ ਰਹਿਣ ਲੱਗ ਪਏ ਸਾਡੇ ਮੇਰੇ ਪਤੀ। ਅਤੇ ਕਹਿੰਦੇ ਕਿ ਫਿਰ ਨਾ ਕਹਿੰਦੇ ਮੈਂ ਨਾ Waheguru ਅੱਗੇ ਅਰਦਾਸ ਕੀਤੀ ਕਿ ਬਾ Waheguru ਜੇ ਕੋਈ ਭੁੱਲ ਚੁੱਕ ਹੋਈ ਹੋਵੇ ਤਾਂ ਮਾਫ ਕਰਨਾ, ਪਰ ਇੱਦਾਂ Waheguru ਇੱਕ ਤੋਂ ਬਾਅਦ ਇੱਕ ਮੁਸੀਬਤ ਨਾ ਆਣ ਪਵੇ। ਜਦੋਂ ਕਹਿੰਦੇ ਘਰ ਵਿੱਚ ਖੁਸ਼ੀਆਂ ਦਾ ਮਾਹੌਲ ਆਉਂਦਾ ਹੈ ਨਾ, ਜਦੋਂ ਇੱਕ ਤੋਂ ਵੱਧ ਇੱਕ ਖੁਸ਼ੀ ਆਈ ਜਾਵੇ ਤਾਂ ਲੋਕਾਂ ਦੀ ਹਾਅ ਵੀ ਬਹੁਤ ਪੈ ਜਾਂਦੀ ਹੈ। ਇਸ ਕਰਕੇ ਗੁਰੂ ਅੱਗੇ ਹਮੇਸ਼ਾ ਹੀ ਅਰਦਾਸ ਕਰਦੇ ਰਹਿਣਾ ਚਾਹੀਦਾ ਹੈ ਕਿ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੀ, ਸੱਚੇ ਪਾਤਸ਼ਾਹ ਸਭ ਦਾ ਧਿਆਨ ਰੱਖੀ, ਸੱਚੇ ਪਾਤਸ਼ਾਹ ਕਿਸੇ ਨੂੰ ਵੀ ਕੋਈ ਦੁੱਖ ਬਿਮਾਰੀ ਨਾ ਹੋਵੇ। ਅਤੇ ਇੱਦਾਂ ਕਹਿੰਦੇ Waheguru ਅੱਗੇ ਹਮੇਸ਼ਾ ਹੀ ਅਰਦਾਸ ਬੇਨਤੀਆਂ ਕਰਦੇ ਰਹਿਣਾ ਚਾਹੀਦਾ ਹੈ। ਜੇ ਤੁਸੀਂ Waheguru ਅੱਗੇ ਅਰਦਾਸ ਬੇਨਤੀਆਂ ਕਰਦੇ ਰਹੋਗੇ ਨਾ, ਤਾਂ Waheguru ਨੂੰ ਹੋਏਗਾ ਕਿ ਮੇਰਾ ਬੱਚਾ ਮੈਨੂੰ ਕਦੇ ਭੁੱਲਿਆ ਨਹੀਂ ਹੈ। ਉਹ ਉਹਨਾਂ ਤੁਹਾਡੀ ਕੀਤੀ ਹੋਈ ਅਰਦਾਸ Waheguru ਤੱਕ ਜ਼ਰੂਰ ਪਹੁੰਚਦੀ ਹੈ। ਅਤੇ ਕਹਿੰਦੇ ਫਿਰ ਨਾ ਥੋੜ੍ਹੇ ਕੁ ਦਿਨਾਂ ਬਾਅਦ ਕਹਿੰਦੇ ਅਸੀਂ ਨਾ, ਮੇਰੇ ਹਸਬੈਂਡ ਤਾਂ ਜਾਣ ਦੀ ਹਾਲਤ 'ਚ ਨਹੀਂ ਸੀ ਕਿਉਂਕਿ ਉਹ ਬਿਮਾਰ ਸੀ। ਕਹਿੰਦੇ ਮੈਂ ਅਤੇ ਮੇਰੀ ਮੰਮੀ ਅਸੀਂ ਦੋਨੇ ਬੱਚਿਆਂ ਨੂੰ ਲੈ ਕੇ ਸ਼ਹੀਦ ਸਿੰਘਾਂ ਦੇ ਗੁਰਦੁਆਰਾ ਸਾਹਿਬ ਗਏ। ਕਹਿੰਦੇ ਅਸੀਂ ਉੱਥੇ ਜਾ ਕੇ ਨਾ ਗੁਰਦੁਆਰਾ ਸਾਹਿਬ 'ਚ ਟਾਹਲਾ ਸਾਹਿਬ, ਕਹਿੰਦੇ ਅਸੀਂ ਉੱਥੇ ਸ਼ਹੀਦੀ ਦੇਗ ਕਰਵਾਈ ਕਿ Waheguru ਜੀ ਸਾਡੇ ਘਰ 'ਤੇ ਆਉਣ ਵਾਲੀ ਹਰ ਰੁਕਾਵਟ, ਮੁਸ਼ਕਿਲ, ਬਿਮਾਰੀ ਨੂੰ ਦੂਰ ਕਰਨਾ। ਕਹਿੰਦੇ ਅਸੀਂ ਉੱਥੇ ਜਾ ਕੇ ਅਰਦਾਸ ਕਰਾ ਕੇ ਆਏ। ਅਰਦਾਸ 'ਚ ਕਹਿੰਦੇ ਸਾਨੂੰ ਮਤਲਬ ਟਾਈਮ ਤਾਂ ਨਹੀਂ ਮਿਲਿਆ ਉੱਥੇ ਅਰਦਾਸ ਕਰਾਉਣ ਦਾ, ਪਰ ਅਸੀਂ ਆਪਣੀ ਲਿਖੀ ਹੋਈ ਇੱਕ ਪੇਜ 'ਤੇ ਸਾਰੀ ਲਿਖ ਕੇ ਨਾ ਚਿੱਟ ਰਸਦ ਦੇ ਨਾਲ ਉੱਥੇ ਰੱਖ ਆਏ, ਕਿਉਂਕਿ ਗੁਰੂ ਸਾਹਿਬ ਆਪੇ ਜਾਣੀ ਜਾਣ ਨੇ ਵੀ ਕਿਸ ਕਾਰਨ ਉਹ ਬੱਚੇ ਇੱਥੇ ਆਏ ਹਨ। ਗੁਰੂ ਜੀ ਸਭ ਜਾਣੀ ਜਾਣ ਨੇ। ਜਦੋਂ ਆਪਾਂ ਅੱਖਾਂ ਬੰਦ ਕਰਕੇ ਹੱਥ ਜੋੜ ਕੇ ਗੁਰੂ ਅੱਗੇ ਬੰਦਨਾ ਕਰਦੇ ਹਾਂ ਨਾ, ਗੁਰੂ ਅੱਗੇ ਅਸੀਂ ਅਰਦਾਸ ਕਰਦੇ ਹਾਂ, ਗੁਰੂ ਜ਼ਰੂਰ ਸਾਡੀ ਉਹ ਅਰਦਾਸ ਸੁਣਦੇ ਨੇ ਅਤੇ ਬਹੁਤ ਛੇਤੀ ਹੀ ਸੁਣਦੇ ਨੇ। ਇਸ ਕਰਕੇ ਕਹਿੰਦੇ ਫਿਰ ਅਸੀਂ ਘਰੇ ਆ ਗਏ। ਘਰੇ ਆ ਕੇ ਕਹਿੰਦੇ ਅਸੀਂ ਚਲੋ ਮੰਮੀ ਨੇ ਚੁਪਹਿਰਾ ਸਾਹਿਬ ਕਰਨ ਦੀ ਗੱਲ ਸੋਚੀ ਕਿ ਚੁਪਹਿਰਾ ਸਾਹਿਬ ਕਰਿਆ ਕਰੀਏ। ਕਹਿੰਦੇ Waheguru ਦੀ ਕਿਰਪਾ ਨਾਲ ਸਾਡੇ ਦੋ ਪੁੱਤਰ ਬਿਲਕੁਲ ਠੀਕ ਸੀ ਅਤੇ ਹੁਣ ਥੋੜ੍ਹਾ ਚਿਰ ਹੋ ਗਿਆ ਸੀ, ਹੁਣ ਮੇਰੇ ਹਸਬੈਂਡ ਵੀ ਠੀਕ ਹੋਣ ਲੱਗ ਪਏ। ਅਤੇ ਕਹਿੰਦੇ ਕਿ ਫਿਰ ਅਸੀਂ ਹੁਣ ਸੋਚਿਆ ਕਿ ਅਸੀਂ ਚੁਪਹਿਰਾ ਸਾਹਿਬ ਕਰਿਆ ਕਰੀਏ, ਸ਼ਹੀਦੀ ਸਿੰਘਾਂ ਦੀ ਜੋਤ ਜਗਾਇਆ ਕਰੀਏ। ਕਹਿੰਦੇ ਹੁਣ ਸਭ ਕੁਛ ਹੀ ਠੀਕ ਹੈ, ਅਸੀਂ ਸ਼ਹੀਦ ਸਿੰਘਾਂ ਦੀ ਜੋਤ ਜਗਾਉਂਦੇ ਹਾਂ। ਕਹਿੰਦੇ ਜਦੋਂ ਜੋਤ ਦੇ ਵਿੱਚ ਅਸੀਂ ਘਿਓ ਪਾਉਂਦੇ ਹਾਂ, ਅਸੀਂ ਇਹੀ ਅਰਦਾਸ ਕਰੀਦਾ ਹੈ, ਪਰਮਾਤਮਾ ਦੁੱਖਾਂ, ਰੋਗਾਂ, ਕਲੇਸ਼ਾਂ, ਬਿਮਾਰੀਆਂ ਨੂੰ ਦੂਰ ਕਰਨਾ Waheguru ਜੀ। ਕਹਿੰਦੇ ਕਿ ਜਿਵੇਂ ਜਿਵੇਂ ਜੋਤ 'ਚ ਅਸੀਂ ਘਿਓ ਪਾਈ ਜਾਣਾ ਕਰਨਾ, ਹਰ ਰੋਜ਼ ਬੇਨਤੀ, ਦੁਆ, ਅਰਦਾਸ ਕਰਕੇ ਸਾਡੇ ਘਰ ਦੇ ਵਿੱਚੋਂ ਕਲਾ ਕਲੇਸ਼ ਦੂਰ ਹੋਣ ਲੱਗ ਪਏ, ਦੂਰ ਹੋਣ ਲੱਗ ਪਈਆਂ ਸਭ ਬਿਮਾਰੀਆਂ। ਕਹਿੰਦੇ ਵੀ ਇੰਨੀ ਕਰਾਮਾਤ ਵਾਲੇ ਨੇ ਸਾਡੇ ਬਾਬਾ ਦੀਪ ਸਿੰਘ ਜੀ ਖਾਲਸਾ ਜੀ। ਨਿੱਕੀ ਨਿੱਕੀ ਫੁੱਲ ਵਰਗੀ ਦੁੱਖ ਜ਼ਰੂਰ ਜ਼ਰੂਰ ਜ਼ਿੰਦਗੀ 'ਚ ਆਉਂਦਾ ਹੈ, ਪਰ ਵੱਡਾ ਕਦੇ ਦੁੱਖ ਉਹਨਾਂ ਨੇ ਝੋਲੀ ਨਹੀਂ ਪਾਇਆ। ਉਹਨਾਂ ਨੇ ਹਮੇਸ਼ਾ ਖੁਸ਼ੀਆਂ ਹੀ ਸਾਡੀ ਝੋਲੀ ਪਾਈਆਂ ਨੇ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਬਹੁਤ ਹੀ ਦਇਆਵਾਨ ਹਨ। ਇਹਨਾਂ ਦੇ ਹੱਥ ਕਲਮ ਹੈ ਸਾਡੇ ਕਰਮ ਲਿਖਣ ਦੀ। Waheguru ਜੀ ਸਭ ਦੇ ਕਰਮ ਵਧੀਆ ਲਿਖਣਾ, ਸਭ ਦੇ ਬੱਚੇ ਤਰੱਕੀਆਂ 'ਚ ਹੋਣ, ਤੰਦਰੁਸਤ ਹੋਣ, ਕਿਸੇ ਵੀ ਬੱਚੇ ਨੂੰ ਕੋਈ ਨਸ਼ਾ, ਭੈੜਾ ਐਬ ਨਾ ਲੱਗੇ। Waheguru ਜੀ ਇਹੀ ਅਰਦਾਸ ਕਰਦੇ ਹਾਂ। ਅਤੇ ਵੀਡੀਓ ਦੇ ਅੰਤ ਵਿੱਚ ਇਹ ਜ਼ਰੂਰ ਕਵਾਂਗੇ ਕਿ ਖਾਲਸਾ ਜੀ ਤੁਸੀਂ ਸਾਡੀ ਇਹ ਹੱਡਬੀਤੀ ਸੁਣਦੇ ਹੋ ਅਤੇ ਕਮੈਂਟ ਵਿੱਚ Waheguru ਜ਼ਰੂਰ ਲਿਖਿਆ ਕਰੋ ਅਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰਿਆ ਕਰੋ ਤਾਂ ਕਿ ਅਸੀਂ ਤੁਹਾਡੇ ਨਾਲ ਹੋਰ ਹੱਡ ਬੀਤੀਆਂ ਸਾਂਝੀਆਂ ਕਰ ਸਕੀਏ। ਜੇ ਕੋਈ ਤੁਹਾਡੀ ਆਪਣੀ ਹੱਡ ਬੀਤੀ ਹੈ ਤਾਂ ਉਹ ਵੀ ਤੁਸੀਂ ਸਾਡੇ ਨਾਲ ਸਾਂਝੀ ਕਰ ਸਕਦੇ ਹੋ। Waheguru ਜੀ ਕਮੈਂਟ ਵਿੱਚ ਤੁਸੀਂ ਲਿਖ ਕੇ ਭੇਜ ਦੇਣਾ ਖਾਲਸਾ ਜੀ, ਅਸੀਂ ਉਹ ਸਾਂਝੀ ਜ਼ਰੂਰ ਕਰ ਦੇਵਾਂਗੇ। Waheguru ਜੀ ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ।